ਮਾਂਡ ਦਿਲ ਨਹੀਂ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਸਕਦੇ ਬਹੁਤ ਦੁੱਖ ਹੋਇਆ ਸੀ ਰੋਈ ਵੀ ਸੀ ਪਰਾਂ ਲੱਗਦਾ ਸੀ ਬੇਚ ਤੇ ਵੀ ਮਰਨਾ ਮੁੜ ਕੇ ਪੱਕੇ ਰਹਿ ਜਾਏ ਵੀ ਮਰਨਾ ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ ਨਹੀਂ ਮੇਰੇ ਪੁੱਤ ਕੇ ਪਰਿਵਾਰ ਨੂੰ ਨਹੀਂ ਸੀ ਪਤਾ ਕਿੰਨਾ ਕੁ ਉਸ ਤੋਂ ਬਹੁਤ ਜ਼ਿਆਦਾ ਬੋਲੋ ਜੀ ਕਾਰਨ ਕੀ ਸੀਗਾ ਕਿਉਂ ਕੀਤਾ ਖਰਾਬ ਪਰਵਾਸ ਸਾਥ ਨਹੀਂ ਦੇ ਰਿਹਾ ਸੀ ਮੇਰੇ ਘਰ ਵਾਲਾ 22 ਸਾਲ ਹੋ ਗਏ ਜੇਲ੍ਹ ਚ ਸੀ ਰੋਟੀ ਪਾਣੀ ਬੰਨੀ ਉਤਰ ਚਦੇ ਸੀ ਆਏ ਲੱਗਣ ਲੱਗ ਪਏ ਸੀ ਵੀ ਪਹਿਲਾਂ ਮੇਰਾ ਮੁੰਡਾ ਪੇਖੇ ਰਹਿੰਦਾ ਸੀ ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ ਆਏ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ ਲਾਈਟ ਹੈ ਨਹੀਂ ਸੀ ਬੁਖਾਰ ਹੋ ਗਿਆ ਸੀ ਮੈਨੂੰ ਆਏ ਲੱਗਣ ਲੱਗ ਪਿਆ ਸੀ ਵੀ ਸਾਡੀ ਮਾਂ ਪੁੱਤਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਜੇ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾਹਾਂ ਕਿਤੇ ਕੰਮ ਕਿਤੇ ਲੱਗ ਜੂਗੀ ਕਹਿੰਦੇ ਤੁਸੀਂ ਦੁਬਈ ਜਾਣ ਦੇ ਚੱਕਰ ਚ ਕਰਿਆ ਸਭ ਕੁਝ ਨਹੀਂ ਇਹ ਉਹ ਦਾ ਕੁਛ ਨਹੀਂ ਆ ਦੁਬਈ ਤਾਂ ਮੈਂ ਬਾਤ ਚ ਕੀ ਕਹਾਂ ਸੀ ਵੀ ਮੈਂ ਜਾਣਾ ਹਮ ਜੋ ਇਹ ਕਤਲ ਕੀਤਾ ਪਸਤਾਵਾ ਹੋ ਰਿਹਾ ਹੁਣ ਬਹੁਤ ਜ਼ਿਆਦੇ ਕਿਵੇਂ ਕੀਤਾ ਕੀ ਕਿਵੇਂ ਦਿੱਤਾ ਇੰਜਾਮ ਫਿਰ ਇਹਨੂੰ ਫਿਰ ਮਾਨਸਿਕ ਕਿਉਂ ਲੈ ਕੇ ਆਏ ਇਹਨੂੰ ਜੇ ਤਲਵੰਡੀ ਮਾਰਤਾ ਸੀ ਮਾਨਸਿਕ ਕਿਉਂ ਦੇ ਹੋਰ ਵੀ ਸੀ ਤੁਹਾਡੇ ਨਾਲ ਕੋਈ ਨਹੀਂ ਹੋਰ ਕੋਈ ਨਹੀਂ ਸੀ ਮਾਂ ਦਿਲ ਨਹੀਂ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਸਾਹ ਬਹੁਤ ਦੁੱਖ ਹੋਇਆ ਸੀ ਰੋਈ ਵੀ ਸੀ ਪਰ ਆਏ ਲੱਗਦਾ ਸੀ ਬੇਇੱਜ਼ਤੀ ਵੀ ਮਰਨਾ ਮੁੜ ਕੇ ਫੱਕੇ ਰਹਿ ਜਾਏ ਵੀ ਮਰਨਾ ਪਰ ਮਾਂ ਫੇਰ ਵੀ ਪੁੱਤ ਨੂੰ ਤਾਂ ਨਹੀਂ ਛੱਡ ਸਕਦੀ ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ ਨਹੀਂ ਮੇਰੇ ਪੁੱਤ ਦੇ ਪਰਿਵਾਰ ਨੂੰ ਨਹੀਂ ਸੀ ਪਤਾ ਕਿੰਨਾ ਕੁ ਪਸੰਦ ਮਾਂਤ ਬਹੁਤ ਜ਼ਿਆਦੇ ਔਰੇ ਮਾਨਸਿਕ ਲੱਗੇ ਜਿਹੜੀ ਬੱਸ ਮਿਲ ਗਈ ਲਾਇਆ ਇਹਦੀ ਟਿਕ ਟਿਕ ਵੀ ਘਟਾਈ ਸੀ ਤੁਸੀਂ ਪਾਸੇ ਚ ਨਹੀਂ ਬੱਚਾ ਦੀ ਟਿਕ ਟਿਕ ਨਹੀਂ ਲੱਗਦੀ ਸਿੱਖਿਆ ਕੇ ਮਾਰਸ ਸੀ ਜਿਹਦਾ ਮੋਬਾਈਲ ਤੇ ਕਿਸੇ ਨੇ ਗੱਲ ਵੀ ਕੀਤੀ ਹੈ ਨਹੀਂ ਕਿਸੇ ਨਾਲ ਨਹੀਂ ਕਾਰ ਦੇ ਵਿੱਚ ਲੱਗੇ ਸੀ ਮਨਸੂਰ ਬਸ ਤੇ ਦਿਲ ਨਹੀਂ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਰੋ ਤੋਕੋ ਹੋਇਆ ਸੀ ਰੋਈ ਵੀ ਸੀ ਪਰ ਆਏ ਲੱਗਦਾ ਸੀ ਬੈਠ ਤੇ ਵੀ ਮਰਨਾ ਮੁੜ ਕੇ ਫੁੱਕੇ ਰਹਿ ਗਿਆ ਵੀ ਮਰਨਾ ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ ਨਹੀਂ ਮੇਰੇ ਪੁੱਤ ਕੇ ਪਰਿਵਾਰ ਨੂੰ ਨਹੀਂ ਸੀ ਪਤਾ ਕਿੰਨਾ ਕੁ ਕੁਸਤ ਕਰਨਾ ਬਹੁਤ ਜ਼ਿਆਦਾ ਬੋਲੋ ਜੀ ਕਾਰਨ ਕੀ ਸੀਗਾ ਕਿਉਂ ਕੀਤਾ ਤੁਹਾਰਾ ਪਰਿਵਾਰ ਸਾਥ ਨਹੀਂ ਦੇ ਰਿਹਾ ਸੀ ਮੇਰੇ ਘਰ ਵਾਲਾ 22 ਸਾਲ ਹੋ ਗਏ ਜੇਲ੍ਹ ਚ ਸੀ ਰੋਟੀ ਪਾਣੀ ਬੰਨੀ ਉਤਰ ਚਦੇ ਸੀ ਆਏ ਲੱਗਣ ਲੱਗ ਪਏ ਸੀ ਵੀ ਪਹਿਲਾਂ ਮੇਰਾ ਮੁੰਡਾ ਪੇਖ ਕੇ ਰਹਿੰਦਾ ਸੀ ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ ਆਹ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ ਲਾਈਟ ਹੈ ਨਹੀਂ ਸੀ ਬੁਖਾਰ ਹੋ ਗਿਆ ਸੀ ਮੈਨੂੰ ਆਏ ਲੱਗਣ ਲੱਗ ਪਿਆ ਸੀ ਵੀ ਸਾਡੀ ਮਾਂ ਪੁੱਤਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਜੇ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾਹ ਕਿਤੇ ਕੰਮ ਕਿਤੇ ਲੱਗ ਜੂਗੀ ਕਹਿੰਦੇ ਤੁਸੀਂ ਦੁਬਈ ਜਾਣ ਦੇ ਚੱਕਰ ਚ ਕਰਿਆ ਸਭ ਕੁਝ ਨਹੀਂ ਇਹ ਉਹ ਦਾ ਕੁਛ ਨਹੀਂ ਆ ਦੁਬਈ ਤਾਂ ਮੈਂ ਬਾਤ ਤੋਂ ਹੀ ਕਿਹਾ ਸੀ ਵੀ ਮੈਂ ਜਾਣਾ ਹਮ ਜੋ ਇਹ ਕਤਲ ਕੀਤਾ ਪਸਤਾਵਾ ਹੋ ਰਿਹਾ ਹੁਣ ਬਹੁਤ ਜ਼ਿਆਦੇ ਕਿਵੇਂ ਕੀਤਾ ਕੀ ਕਿਵੇਂ ਦਿੱਤਾ ਅੰਜਾਮ ਫਿਰ ਇਹਨੂੰ ਪਰ ਮਾਂ ਸੇ ਹੀ ਕਿਉਂ ਲੈ ਕੇ ਆਏ ਨੂੰ ਜੇ ਤਲਵੰਡੀ ਮਾਰਤਾ ਸੀ ਮਾਂ ਸੇ ਕਿਉਂ ਗਏ ਹੋਰ ਵੀ ਸੀ ਤੁਹਾਡੇ ਨਾਲ ਕੋਈ ਨਹੀਂ ਹੋਰ ਕੋਈ ਨਹੀਂ ਸੀ ਮਾਂ ਦਿਲ ਨਹੀਂ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਸਾ ਬਹੁਤ ਦੁੱਖ ਹੋਇਆ ਸੀ ਰੋਈ ਵੀ ਸੀ ਪਰ ਆਏ ਲੱਗਦਾ ਸੀ ਵੀ ਇੱਥੇ ਵੀ ਮਰਨਾ ਮੁੜ ਕੇ ਪੱਕੇ ਰਹਿ ਜਾਏ ਵੀ ਮਰਨਾ ਪਰ ਮਾਂ ਫੇਰ ਵੀ ਪੁੱਤ ਨੂੰ ਤਾਂ ਨਹੀਂ ਮਾਰ ਸਕਦੀ ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ ਨਹੀਂ ਮੇਰੇ ਪਿੱਕੇ ਪਰਿਵਾਰ ਨੂੰ ਨਹੀਂ ਸੀ ਪਤਾ ਕਿੰਨਾ ਕੁ ਸਪਸਟ ਹੋਣਾ ਸੀ ਬਹੁਤ ਜ਼ਿਆਦਾ ਮੇਰੇ ਮਾਨਸਿਕ ਨੂੰ ਲੱਗੇ ਜਿਹੜੀ ਵਾਸ ਮਿਲ ਗਈ ਲਾਇਆ ਇਹਦੀ ਟਿਕ ਟਿਕ ਵੀ ਕਟਾਈ ਸੀ ਤੁਸੀਂ ਪਾਸੇ ਚ ਨਹੀਂ ਬੱਚਾ ਦੀ ਟਿਕ ਟਿਕ ਨਹੀਂ ਲੱਗਦੀ ਸਿੱਧਿਆ ਕੇ ਮਾਨਸਿਕ ਸੀ ਜਿਹਦਾ ਗਵਰਨਟੇ ਕਿਸੇ ਨਾਲ ਵੀ ਕੀਤੀ ਹੈ ਨਹੀਂ ਕਿਸੇ ਨਾਲ ਨਹੀਂ ਕਾਰ ਦੇ ਵਿੱਚ ਲੱਗੇ ਸੀ ਮਾਨਸਿਕ ਬਸ ਉੱਤੇ